ਵੱਡਾ ਰਕਬਾ ਹੈ ਜਿਹੜਾ, ਜਿਸ ਜਗ੍ਹਾ ਦੇ ਵਿੱਚ ਬਰੋਟੀ ਫੈਲੀ ਹੋਈ ਆ, ਤਕਰੀਬਨ ਢਾਈ ਤਿੰਨ ਕਿੱਲਿਆਂ ਦਾ ਗੇੜ ਹੋਊਗਾ ਜਿੱਥੇ ਇਹ ਬਰੋਟੀ ਫੈਲੀ ਹੋਈ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹਦੀ ਇੱਕ ਖਾਸੀਅਤ ਆ, ਇਹਨੂੰ ਕੋਈ ਵੱਢ ਨਹੀਂ ਸਕਦਾ, ਇਹਨੂੰ ਕੋਈ ਕੱਟ ਨਹੀਂ ਸਕਦਾ। ਜਿੱਧਰ ਨੂੰ ਵੱਧ ਰਹੀ ਆ ਉਨੀ ਜਗ੍ਹਾ ਜ਼ਿਮੀਂਦਾਰ ਛੱਡੀ ਜਾਂਦੇ ਨੇ, ਕਿਸਾਨ ਛੱਡੀ ਜਾਂਦੇ ਨੇ। ਲੋਕਾਂ ਦੇ ਦੱਸਣ ਮੁਤਾਬਕ ਇਹਨੂੰ ਕੋਈ ਵੱਢ ਨਹੀਂ ਸਕਦਾ, ਕੋਈ ਕੱਟ ਨਹੀਂ ਸਕਦਾ। ਅੱਗੇ ਤੋਂ ਅੱਗੇ ਇਹ ਆਪਣੀਆਂ ਜੜ੍ਹਾਂ ਲਗਾ ਕੇ ਅੱਗੇ ਵੱਧਦੀ ਆ। ਦੇਖੋ ਹੁਣ ਇਹ ਖੇਤਾਂ ਵੱਲ ਨੂੰ ਵੱਧ ਰਹੀ ਆ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਚੋਲਟਾ ਖੇੜੀ। ਚੋਲਟਾ ਖੇੜੀ ਦੇ ਵਿੱਚ ਇੱਕ ਅਜਿਹਾ ਸਥਾਨ ਆ, ਤੁਹਾਨੂੰ ਦਿਖਾ ਰਹੇ ਹਾਂ। ਇਹ ਸਥਾਨ ਨੂੰ ਕਹਿੰਦੇ ਨੇ ਜੀ ਬਰੋਟੀ ਸਾਹਿਬ। ਸੋ ਇੱਥੇ ਤੁਸੀਂ ਦੇਖੋ ਬਹੁਤ ਵੱਡਾ ਰਕਬਾ ਹੈ ਜਿਹੜਾ, ਜਿਸ ਜਗ੍ਹਾ ਦੇ ਵਿੱਚ ਬਰੋਟੀ ਫੈਲੀ ਹੋਈ ਆ। ਤਕਰੀਬਨ ਢਾਈ ਤਿੰਨ ਕਿੱਲਿਆਂ ਦਾ ਗੇੜ ਹੋਊਗਾ ਜਿੱਥੇ ਇਹ ਬਰੋਟੀ ਫੈਲੀ ਹੋਈ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਦੱਸਣ ਦੇ ਮੁਤਾਬਕ ਇਹ ਬਰੋਟੀ ਬਹੁਤ ਹੀ ਪ੍ਰਾਚੀਨ ਸਮੇਂ ਤੋਂ ਇੱਥੇ ਹੈ। ਸੋ ਇਹਦਾ ਜਿਹੜਾ ਰਕਬਾ ਹੈ ਉਹ ਵੱਧਦਾ ਜਾ ਰਿਹਾ ਹੈ, ਇਹਦਾ ਜਿਹੜਾ ਆਲੇ ਦੁਆਲੇ ਨੂੰ ਫੈਲਾਅ ਹੈ ਉਹ ਵੱਧਦਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਖੇਤਾਂ 'ਚ ਨੂੰ ਵੱਧ ਰਹੀ ਹੈ ਇਹ। ਇਹਦੀ ਇੱਕ ਖਾਸੀਅਤ ਆ, ਇਹਨੂੰ ਕੋਈ ਵੱਢ ਨਹੀਂ ਸਕਦਾ, ਇਹਨੂੰ ਕੋਈ ਕੱਟ ਨਹੀਂ ਸਕਦਾ। ਜਿੱਧਰ ਨੂੰ ਵੱਧ ਰਹੀ ਆ ਉਨੀ ਜਗ੍ਹਾ ਜ਼ਿਮੀਂਦਾਰ ਛੱਡੀ ਜਾਂਦੇ ਨੇ, ਕਿਸਾਨ ਛੱਡੀ ਜਾਂਦੇ ਨੇ। ਉੱਦਾਂ ਤਾਂ ਕਿਹਾ ਜਾਂਦਾ ਹੈ ਕਿ ਕਿਸਾਨ ਇੱਕ ਇੰਚ ਨਹੀਂ ਛੱਡਦਾ, ਪਰ ਇੱਥੇ ਇਹ ਸਥਾਨ ਆ ਜਿਹੜਾ, ਇਹ ਸਥਾਨ ਦੀ ਇੰਨੀ ਮਾਨਤਾ ਹੈ, ਇੰਨੀ ਸਰਧਾ ਹੈ, ਇੰਨੀ ਸ਼ਕਤੀ ਆ, ਇਹਦੇ ਕਾਰਨ ਜਿੱਥੇ ਵੀ ਇਹ ਬਰੋਟੀ ਜਿਹੜੀ ਸਾਈਡ ਵੀ ਵੱਧਦੀ ਆ ਉਧਰ ਨੂੰ ਕਿਸਾਨ ਨੇ ਜਿਹੜੇ ਉਹ ਜਗ੍ਹਾ ਛੱਡੀ ਜਾਂਦੇ ਨੇ। ਤੁਸੀਂ ਦੇਖੋ ਇਸ ਸਾਈਡ ਤੇ ਵੀ ਕਾਫੀ ਅੱਗੇ ਵੱਧ ਰਹੀ ਹੈ। ਇਹਦਾ ਕੋਈ ਟਾਹਣੀ ਨਹੀਂ ਤੋੜ ਸਕਦਾ, ਕੋਈ ਇਹਨੂੰ ਵੱਢ ਨਹੀਂ ਸਕਦਾ। ਇਹਦੀ ਜਿਹੜੀ ਜਗ੍ਹਾ ਏ ਉਹ ਛੱਡਦੇ ਜਾਂਦੇ ਨੇ। ਬੜੇ ਲੰਮੇ ਟਾਈਮ ਤੋਂ ਇਹ ਇੱਦਾਂ ਹੀ ਵੱਧ ਫੁੱਲ ਰਹੀ ਆ। ਸੋ ਜਿਹੜੀ ਸਾਈਡ ਜਾਂਦੀ ਆ ਇਹਦਾ ਸਥਾਨ ਆ ਜਿਹੜਾ ਉਹ ਵੱਧਦਾ ਜਾਂਦਾ ਹੈ। ਬਾਈ ਜੀ ਨੇ ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜੇ ਕੁਛ ਦੱਸ ਦੇਣ ਇਸ ਸਥਾਨ ਬਾਰੇ। ਇਹ ਜਿਹੜਾ ਸਥਾਨ ਆ ਇਹ ਬਹੁਤ ਹੀ ਸ਼ਕਤੀ ਵਾਲਾ ਸਥਾਨ ਆ ਦੱਸਿਆ ਜਾਂਦਾ। ਇਹ ਬਹੁਤ ਹੀ ਇੱਥੇ ਸ਼ਕਤੀ ਵਾਲੀਆਂ ਸਮਾਧਾਂ ਨੇ ਸਾਧੂ ਮਹੰਤਾਂ ਦੀਆਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਮੈਂ ਨਹੀਂ ਬੋਲਣਾ ਇਹਦੇ ਬਾਰੇ।
ਬੋਲਣਾ ਨਹੀਂ ਜੀ? ਠੀਕ ਹੈ ਜੀ, ਠੀਕ ਹੈ। ਹੈ ਜੀ? ਨਹੀਂ ਬਾਬਾ ਜੀ ਤਾਂ ਸਭ ਬਾਬਾ ਜੀ ਨੂੰ ਤਾਂ ਉਹ ਵੀ ਉਹਨਾਂ ਨੂੰ ਵੀ ਨਹੀਂ ਪਤਾ ਜੀ। ਜੇ ਕੋਈ ਪਤਾ ਕਿੰਨਾ ਰਕਬਾ ਹੋਊਗਾ ਜੀ ਇਹ?
ਸੋ ਇਹ ਬੋਲਣਾ ਨਹੀਂ ਚਾਹੁੰਦੇ ਜੀ, ਕਹਿੰਦੇ ਅਸੀਂ ਬੋਲਣਾ ਨਹੀਂ ਇਹਦੇ ਬਾਰੇ। ਫਿਲਹਾਲ ਇਹ ਤੁਸੀਂ ਦੇਖ ਰਹੇ ਹੋ ਤਸਵੀਰ, ਇਹ ਰਕਬਾ ਏ ਜਿਹੜਾ ਕਾਫੀ ਇੱਥੇ ਫੈਲ ਚੁੱਕੀ ਹੈ ਇਹ ਬਰੋਟੀ। ਇੱਥੇ ਕੁਝ ਸਾਧੂਆਂ ਦੇ ਸਥਾਨ ਵੀ ਨੇ, ਸ਼ਿਵ ਮੰਦਿਰ ਵੀ ਅੰਦਰ ਬਣਿਆ ਵਾ, ਪਰ ਲੋਕ ਬੋਲਣਾ ਨਹੀਂ ਚਾਹੁੰਦੇ। ਇਦਾਂ ਹੀ ਕਈ ਲੋਕਾਂ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਜੀ ਅਸੀਂ ਇਹਦੇ ਬਾਰੇ ਬੋਲਣਾ ਨਹੀਂ। ਸੋ ਇਹ ਦੇਖੋ ਤੁਸੀਂ, ਜਿਹੜੀ ਸਾਈਡ ਇਹ ਵੱਧਦੀ ਜਾਂਦੀ ਆ ਤਾਂ ਲੋਕ ਜਗ੍ਹਾ ਛੱਡੀ ਜਾ ਰਹੇ ਨੇ, ਖਾਲੀ ਕਰੀ ਜਾ ਰਹੇ ਨੇ। ਦੇਖੋ ਤੁਸੀਂ ਕਿਸ ਤਰ੍ਹਾਂ ਤਸਵੀਰ ਦਿਖਾਈ ਦੇ ਰਹੀ ਆ, ਇਹ ਰਕਬਾ ਵੱਧਦਾ ਜਾ ਰਿਹਾ ਏ ਤੇ ਇਹਦੇ ਬਾਰੇ ਉਹ ਕਹਿੰਦੇ ਅਸੀਂ ਬੋਲਣਾ ਨਹੀਂ। ਕਿਉਂ ਨਹੀਂ ਬੋਲਣਾ, ਕੀ ਕਾਰਨ ਹੈ, ਇਹ ਤਾਂ ਹੁਣ ਉਹ ਜਾਣਦਾ ਏ। ਸੋ ਇੱਥੇ ਇੱਕ ਵੀਰ ਹੋਰ ਵੀ ਬੈਠੇ ਨੇ, ਉਹ ਲਾਗੇ ਪਿੰਡਾਂ ਚੋਂ ਨੇ, ਫੇਰੀ ਲਾਉਣ ਆਉਂਦੇ ਨੇ। ਜੇ ਉਹ ਕੋਈ ਗੱਲ ਕਰਦੇ ਨੇ ਤਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰੇ, ਕੀ ਹਾਲ ਹੈ ਜੀ? ਕੀ ਨਾਮ ਹੈ ਜੀ ਆਪਣਾ?
ਤੂੰ ਮੇਰਾ ਕਾਹਨੂੰ ਨਾਂ ਲੈਣਾ ਵਿੱਚ ਕਾਹਨੂੰ?
ਨਹੀਂ, ਤੁਹਾਨੂੰ ਕੋਈ ਡਰ ਹੈ, ਕੋਈ ਉਹ ਹੈ? ਨਹੀਂ, ਅਸੀਂ ਤਾਂ ਬ- ਸਥਾਨ ਆ, ਕੋਈ ਧਾਰਮਿਕ ਸਥਾਨ ਹੈ ਇਹ, ਫਿਰ ਇਹਦੇ ਬਾਰੇ ਕੋਈ ਦੱਸਣ 'ਚ ਕੋਈ ਉਹ ਆ ਹਰਜ ਨਹੀਂ?
ਨਹੀਂ ਡਰਦਾ। ਹਾਂ ਹਾਂ ਹਾਂ, ਧਰਮ ਸਥਾਨ ਹੈ ਜੀ। ਨਹੀਂ, ਮੈਂ ਮੈਨੂੰ ਪਤਾ ਨਹੀਂ ਹੈਗਾ ਜੀ। ਹਾਂ,
ਕਿਉਂ, ਕੀ ਨਾਮ ਤੋਂ ਜਾਣਿਆ ਜਾਂਦਾ ਇਹ?
ਨਹੀਂ, ਚੋਟੀ ਖੇੜੀ ਹੈ, ਬ- ਬਰੌਟੀ ਹੈ।
ਚੋਲਟੀ ਖੇੜੀ ਬਰੋਟੀ ਹੈ।
ਹਾਂ ਜੀ,
ਤੇ ਕਿੰਨੇ ਕੁ ਰਕਬੇ 'ਚ ਫੈਲੀ ਵੀ ਹੋਊ ਇਹ?
ਤੁਹਾਡੇ ਸਾਹਮਣੇ ਹੀ ਹੈ ਜੀ, ਮੈਂ ਕੁਛ ਨਹੀਂ ਕਹਿ ਸਕਦਾ।
ਠੀਕ ਹੈ। ਤੇ ਲੋਕ ਬੋਲਣ ਨੂੰ ਡਰਦੇ ਨੇ, ਕੀ ਗੱਲ ਆ, ਕੀ ਬਾਤ ਹੈ, ਇਹ ਤਾਂ ਹੁਣ ਇਹੀ ਜਾਣਦੇ ਨੇ। ਪਰ ਇੱਥੇ ਅਸੀਂ ਪਹੁੰਚੇ ਸੀ, ਪਹਿਲਾਂ ਵੀ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ, ਪਰ ਕੋਈ ਬੋਲਣਾ ਨਹੀਂ ਚਾਹੁੰਦਾ। ਕਹਿੰਦੇ ਸਾਨੂੰ ਕਿਉਂ ਬੁਲਾ ਰਹੇ ਹੋ, ਇਹ ਵੀ ਕਹਿ ਰਹੇ ਨੇ। ਪਹਿਲਾਂ ਆਏ ਸੀ, ਉਹ ਕਹਿੰਦੇ ਅਸੀਂ ਬੋਲਣਾ ਨਹੀਂ ਚਾਹੁੰਦੇ। ਸੋ ਕਾਫੀ ਰਕਬਾ ਹੈ ਜਿਹੜਾ ਇਹ ਬਰੋਟੀ ਹੈ ਜਿਹੜੀ ਫੈਲੀ ਆ, ਕਾਫੀ ਰਕਬੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਘੁੰਮ ਕੇ, ਇਹ ਬਰੋਟੀ ਕਿੰਨੇ ਕੁ ਰਕਬੇ 'ਚ ਫੈਲੀ ਆ, ਕੀ ਇਤਿਹਾਸ ਆ, ਜਾਣਨ ਦੀ ਕੋਸ਼ਿਸ਼ ਕਰੀ ਸੀ, ਪਰ ਲੋਕ ਦੱਸਣਾ ਨਹੀਂ ਚਾਹੁੰਦੇ ਕੀ ਇਤਿਹਾਸ ਆ, ਕਿਉਂ ਨਹੀਂ ਦੱਸ ਰਹੇ, ਕੀ ਗੱਲ ਆ। ਇਹ ਦੇਖੋ ਤੁਸੀਂ ਕਿਸ ਤਰ੍ਹਾਂ ਅੱਗੇ ਤੋਂ ਅੱਗੇ ਵੱਧਦੀ ਜਾ ਰਹੀ ਆ। ਬਹੁਤ ਪ੍ਰਾਚੀਨ ਰੁੱਖ ਆ ਇਹ ਬਰੋਟੀ ਦਾ ਜਿਹੜਾ ਇੱਥੇ ਹੈਗਾ। ਇਹ ਕਿੰਨੇ ਕੁ ਰਕਬੇ 'ਚ ਆ, ਇਹ ਕੋਈ ਪ੍ਰੋਪਰ ਨਹੀਂ ਕਹਿ ਸਕਦੇ, ਦੋ ਢਾਈ ਤਿੰਨ ਕਿੱਲਿਆਂ 'ਚ ਆਮ ਆਫ ਰਿਕਾਰਡ ਇੱਥੇ ਲੋਕ ਦੱਸ ਕੇ ਗਏ ਨੇ ਕਿ ਹੈਗਾ ਇਹ, ਪਰ ਕੈਮਰੇ ਤੇ ਕੋਈ ਬੋਲਣਾ ਨਹੀਂ ਚਾਹੁੰਦਾ। ਲਵੇ ਦੀ ਰੇਲਵੇ ਲਾਈਨ ਲੰਘਦੀ ਆ, ਰੇਲਵੇ ਟਰੈਕ ਆ। ਤੁਸੀਂ ਦੇਖੋ ਅੱਗੇ ਤੋਂ ਅੱਗੇ ਜੜ੍ਹਾਂ ਲੱਗਦੀਆਂ ਜਾਂਦੀਆਂ ਨੇ, ਇਹ ਖੇਤਾਂ ਵੱਲ ਨੂੰ ਵੱਧਦੀ ਜਾਂਦੀ ਆ ਇਹ ਜਿਹੜੀ ਬਰੋਟੀ ਆ। ਲੋਕਾਂ ਦੇ ਦੱਸਣ ਮੁਤਾਬਕ ਇਹਨੂੰ ਕੋਈ ਵੱਢ ਨਹੀਂ ਸਕਦਾ, ਕੋਈ ਕੱਟ ਨਹੀਂ ਸਕਦਾ। ਜਿੰਨਾ ਰਕਬਾ ਇਹ ਅੱਗੇ ਵੱਧਦੀ ਆ, ਉਨੀ ਜਗ੍ਹਾ ਲੋਕ ਛੱਡੀ ਜਾਂਦੇ ਨੇ। ਇਹ ਸੁਣਨ ਚ ਆ ਰਿਹਾ ਹੈ ਕਿ ਬਹੁਤ ਹੀ ਸ਼ਕਤੀ ਹੈ ਇਸ ਸਥਾਨ 'ਚ।
ਇਹ ਜਗ੍ਹਾ 'ਚ ਲਵੇ ਦੀ ਰੇਲਵੇ ਲੰਘਦੀ ਆ ਲਾਈਨ, ਰੇਲਵੇ ਲਾਈਨ ਦੇ ਬਿਲਕੁਲ ਲਾਗੇ ਜਾਣੇ ਵਾਲੀ ਆ ਇਹ ਬਰੋਟੀ। ਸੋ ਫੇਰ ਕਿੱਦਾਂ ਹੁੰਦਾ ਇਹ, ਕੀ ਆ, ਜਾਂ ਇਹ ਰੁਕਦੀ ਆ, ਸ਼ਕਤੀ ਕਿਹਾ ਜਾਂਦਾ ਏ ਕਿ ਇਹਦੇ 'ਚ ਬਹੁਤ ਸ਼ਕਤੀ ਆ, ਮੋਰ ਬਹੁਤ ਦਿਖਾਈ ਦਿੰਦੇ ਨੇ ਇੱਥੇ ਫਿਰਦੇ। ਇਹ ਤਾਂ ਹੁਣ ਸਮਾਂ ਦੱਸੂਗਾ ਕਿ ਅੱਗੇ ਕਿੱਧਰ ਨੂੰ ਕੀ ਹੁੰਦਾ ਏ, ਪਰ ਲੋਕ ਕੁਝ ਬੋਲ ਕੇ ਦੱਸਣਾ ਨਹੀਂ ਚਾਹੁੰਦੇ। ਇਹ ਬਰੋਟੀ ਅੱਗੇ ਫੈਲਦੀ ਜਾਂਦੀ ਆ। ਇਸੇ ਤਰ੍ਹਾਂ ਕਹਿੰਦੇ ਲੋਕ ਜਗ੍ਹਾ ਛੱਡੀ ਜਾਂਦੇ ਨੇ, ਜਿਹੜੀ ਸਾਈਡ ਨੂੰ ਇਹ ਬਰੋਟੀ ਵੱਧਦੀ ਆ ਤਾਂ ਲੋਕ ਆਪਣੇ ਖੇਤ ਨੇ ਜਿਹੜੇ ਉਹ ਛੱਡ ਦਿੰਦੇ ਨੇ। ਸੋ ਇਹ ਕਾਫੀ ਰਕਬੇ 'ਚ ਫੈਲੀ ਵੀ ਹੈ ਜੀ ਇਸੇ ਤਰ੍ਹਾਂ ਬਰੋਟੀ। ਹੋਰ ਵੀ ਬਹੁਤ ਦੂਰ ਤੱਕ ਰਕਬਾ ਇਹ ਜਿਹੜਾ ਦਿਖਾਈ ਦਿੰਦਾ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹ ਰੁੱਖ ਹੈ ਜਿਹੜਾ ਬਰੋਟੇ ਦਾ ਰੁੱਖ ਹੈ, ਇਸ ਦੀ ਮਾਨਤਾ ਹੈ ਜਿਹੜੀ ਬਹੁਤ ਜ਼ਿਆਦਾ ਹੈ, ਕੋਈ ਇਹਨੂੰ ਵੱਢ ਨਹੀਂ ਸਕਦਾ, ਕੋਈ ਕੱਟ ਨਹੀਂ ਸਕਦਾ। ਲਵੇ ਰੇਲਵੇ ਲਾਈਨ ਆ ਗਈ ਆ, ਇੱਦਾਂ ਹੀ ਪੂਰਾ ਦੂਰ ਤੱਕ ਘੁੰਮਦਾ ਇਹ ਰਕਬਾ। ਸੋ ਇਹ ਦੇਖੋ ਤੁਸੀਂ ਇਹ ਬਰੋਟੀ, ਅਸੀਂ ਇੱਥੇ ਆਏ ਸੀ ਕਵਰ ਕਰਨ ਕਿ ਕੋਈ ਇਤਿਹਾਸ ਲੋਕਾਂ ਤੋਂ ਜਾਣਾਂਗੇ, ਕੀ ਇਤਿਹਾਸ ਆ, ਕੀ ਮਾਨਤਾ ਏ, ਕੀ ਸਾਰਾ ਪ੍ਰਾਚੀਨ ਜਿਹੜਾ ਇਤਿਹਾਸ ਇਹਦੇ ਨਾਲ ਜੁੜਦਾ ਹੈ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਲੋਕ ਬੋਲਣਾ ਨਹੀਂ ਚਾਹੁੰਦੇ। ਇਹ ਬਰੋਟੀ ਦੇਖੋ ਤੁਸੀਂ ਕਿੱਥੇ ਤੱਕ ਫੈਲੀ ਆ, ਤਰ੍ਹਾਂ ਤਰ੍ਹਾਂ ਦੇ ਪੰਛੀ ਇਹਦੇ ਵਿੱਚ ਬੋਲਦੇ ਦਿਖਾਈ ਦੇਣਗੇ, ਖਾਸ ਕਰਕੇ ਮੋਰ ਬਹੁਤ ਜ਼ਿਆਦਾ ਫਿਰਦੇ ਨੇ ਇਹਦੇ ਵਿੱਚ, ਮੋਰ ਬਹੁਤ ਨੇ। ਸੋ ਅੱਗੇ ਤੋਂ ਅੱਗੇ ਇਹ ਆਪਣੀਆਂ ਜੜ੍ਹਾਂ ਲਗਾ ਕੇ ਅੱਗੇ ਵੱਧਦੀ ਆ। ਦੇਖੋ ਹੁਣ ਇਹ ਖੇਤਾਂ ਵੱਲ ਨੂੰ ਵੱਧ ਰਹੀ ਆ, ਇਹਨੂੰ ਨਾ ਕੋਈ ਕੱਟ ਸਕਦਾ, ਨਾ ਕੋਈ ਕਹਿੰਦੇ ਤੋੜ ਸਕਦਾ ਏ। ਇਹਦਾ ਇਤਿਹਾਸ ਜੋ ਸੁਣਨ ਚ ਆ ਰਿਹਾ ਹੈ ਕਿ ਜਿੰਨੀ ਅੱਗੇ ਵਧੂਗੀ, ਜਿਹੜੀ ਜਗ੍ਹਾ 'ਚ ਜਾਊਗੀ, ਉਹ ਜਗ੍ਹਾ ਲੋਕਾਂ ਨੂੰ ਛੱਡਣੀ ਪਊਗੀ। ਇਹ ਇਤਿਹਾਸ ਸੁਣਨ ਚ ਆ ਰਿਹਾ ਹੈ। ਬਹੁਤ ਪ੍ਰਾਚੀਨ ਬਰੋਟੀ ਆ ਇਹ ਜਿਹੜੀ। ਇੱਥੇ ਸ਼ਿਵ ਮੰਦਿਰ ਵੀ ਆ, ਹੋਰ ਸਾਧੂਆਂ ਦੀਆਂ ਸਮਾਧਾਂ ਵੀ ਨੇ ਜਿਹੜੀਆਂ ਅੰਦਰ ਹੈਗੀਆਂ ਨੇ, ਜਿਹੜੇ ਸਾਧੂ ਇੱਥੇ ਭਗਤੀ ਕਰਦੇ ਰਹੇ ਨੇ ਜਾਂ ਇੱਥੇ ਸਾਂਭ ਸੰਭਾਲ ਕਰਦੇ ਰਹੇ ਨੇ, ਉਹਨਾਂ ਦੇ ਅਸਥਾਨ ਵੀ ਬਣੇ ਵੇ ਨੇ। ਦੇਖੋ ਤੁਸੀਂ ਤਸਵੀਰਾਂ ਕਿਸ ਤਰ੍ਹਾਂ ਇਹ ਅੱਗੇ ਫੈਲ ਰਹੀ ਆ, ਇੱਧਰ ਨੂੰ ਵੱਧ ਰਹੀ ਆ, ਹੁਣ ਕਾਫੀ ਅੱਗੇ ਵੱਧ ਗਈ ਆ। ਸੋ ਇਹਨੂੰ ਕੋਈ ਤੋੜ ਨਹੀਂ ਸਕਦਾ, ਕੋਈ ਕੱਟ ਨਹੀਂ ਸਕਦਾ, ਇਹ ਸੁਣਨ ਚ ਆ ਰਿਹਾ ਏ। ਫਿਲਹਾਲ ਇੱਥੇ ਕਾਫੀ ਵੀਰ ਮਿਲੇ ਸਾਨੂੰ ਪਿੰਡ ਦੇ, ਜਿਨ੍ਹਾਂ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹਦਾ ਇਤਿਹਾਸ ਸਾਨੂੰ ਦੱਸਿਆ ਜਾਵੇ, ਇਹਦੇ ਬਾਰੇ ਦੱਸਿਆ ਜਾਵੇ, ਪਰ ਲੋਕਾਂ ਨੇ ਬੋਲਣ ਤੋਂ ਮਨਾ ਕਰ ਦਿੱਤਾ। ਅੱਗੇ ਕਾਫੀ ਅੰਦਰ ਜਿਹੜੇ ਪ੍ਰਾਚੀਨ ਜਿਹੜੀਆਂ ਇਹਦੇ ਰੁੱਖ ਹੋ ਗਏ ਨੇ, ਉਹ ਸੁੱਕ ਵੀ ਰਹੇ ਨੇ ਬਹੁਤ ਜ਼ਿਆਦਾ। ਸੋ ਅੰਦਰ ਜਾ ਕੇ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ ਇਸ ਬਰੋਟੀ ਬਾਰੇ, ਕਿਸ ਤਰ੍ਹਾਂ ਦਾ ਅੰਦਰੋਂ ਇਹ ਦੇਖਣ ਨੂੰ ਇਹਦੀ ਦਿੱਖ ਕਿਸ ਤਰ੍ਹਾਂ ਦੀ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਇਹ ਜੜ੍ਹਾਂ ਲਗਾ ਕੇ ਅੱਗੇ ਤੋਂ ਅੱਗੇ ਵੱਧਦੀ ਜਾ ਰਹੀ ਆ। ਲੋਕਾਂ ਦੇ ਦੱਸਣ ਮੁਤਾਬਕ, ਆਫ ਕੈਮਰਾ ਇੱਥੇ ਲੋਕਾਂ ਨੇ ਦੱਸਿਆ ਕਿ ਇਹਨੂੰ ਕੋਈ ਕੱਟ ਨਹੀਂ ਸਕਦਾ, ਕੋਈ ਇਹਨੂੰ ਤੋੜ ਨਹੀਂ ਸਕਦਾ। ਇਹ ਅਸਥਾਨ 'ਚ ਬਹੁਤ ਜ਼ਿਆਦਾ ਸ਼ਕਤੀ ਆ। ਜੇ ਕੋਈ ਕੱਟਦਾ, ਤੋੜਦਾ, ਇਹਨੂੰ ਵੱਢਦਾ ਏ ਤਾਂ ਉਹਦਾ ਨੁਕਸਾਨ ਹੁੰਦਾ ਏ। ਜਿਹੜੇ ਖੇਤਾਂ ਵੱਲ ਨੂੰ, ਜਿਹੜੇ ਜਗ੍ਹਾ 'ਚ ਇਹ ਵੱਧਦੀ ਆ, ਉਹ ਜਗ੍ਹਾ ਲਵੇ ਜਿਨ੍ਹਾਂ ਦੀ ਜਗ੍ਹਾ ਏ, ਉਹਨਾਂ ਨੂੰ ਛੱਡਣੀ ਪੈਂਦੀ ਆ। ਸੋ ਇਹ ਦੇਖੋ ਕਿਸ ਤਰ੍ਹਾਂ ਦੇ ਪੁਰਾਣੇ ਰੁੱਖ ਇੱਥੇ ਦਿਖਾਈ ਦੇ ਰਹੇ ਨੇ। ਪ੍ਰਾਚੀਨ ਬਰੋਟੀ ਆ ਇਹ, ਬਹੁਤ ਪੁਰਾਣਾ ਇਤਿਹਾਸ ਆ। ਕਹਿੰਦੇ ਇਹਦੇ ਬਾਰੇ ਪਤਾ ਕਿਸੇ ਨੂੰ ਨਹੀਂ। ਕਿੱਦਾਂ ਇਹ ਮੋਰ ਫਿਰਦੇ ਦਿਖਾਈ ਦੇਣਗੇ ਇੱਥੇ, ਮੋਰ ਬੈਠੇ ਵੀ ਦਿਖਾਈ ਦੇਣਗੇ। ਸੋ ਮਹਾਂਪੁਰਖਾਂ ਦੀਆਂ, ਸੰਤਾਂ ਦੀਆਂ ਸਮਾਧਾਂ ਵੀ ਇੱਥੇ ਬਣੀਆਂ ਵੀਆਂ ਨੇ। ਪੁਰਾਣਾ ਮੰਦਿਰ ਆ ਇੱਥੇ ਇੱਕ, ਸ਼ਿਵ ਮੰਦਿਰ ਜਿਹੜਾ ਦਿਖਾਈ ਦਿੰਦਾ ਏ। ਦੇਖੋ ਮੋਰ ਫਿਰ ਰਹੇ ਨੇ, ਇਸ ਤਰ੍ਹਾਂ ਮੋਰ ਫਿਰ ਰਹੇ ਨੇ ਇਹਦੇ ਵਿੱਚ। ਬਹੁਤ ਵੱਡਾ ਇਹ ਜਿਹੜਾ ਘੇਰਾ ਏ, ਜਿਹੜਾ ਬਰੋਟੀ ਨੇ ਇਹ ਰੋਕਿਆ ਹੋਇਆ ਏ। ਅੱਗੇ ਰੇਲਵੇ ਲਾਈਨ ਦੇ ਨਾਲ ਲੱਗ ਗਈ ਇਹ, ਅੱਗੇ ਵੱਧ ਕੇ ਰੇਲਵੇ ਲਾਈਨ ਆ ਗਈ, ਅੱਗੇ ਉੱਥੇ ਤੱਕ ਪਹੁੰਚ ਗਈ ਆ। ਸੋ ਨਾ ਇਹਨੂੰ ਕੋਈ ਕੱਟ ਸਕਦਾ, ਨਾ ਵੱਢ ਸਕਦਾ ਇਹ। ਜੇ ਕੋਈ ਇੱਦਾਂ ਕਰਦਾ ਏ ਤਾਂ ਉਹਦਾ ਨੁਕਸਾਨ ਹੁੰਦਾ ਏ। ਇਹ ਸੁਣਨ 'ਚ ਆ ਰਿਹਾ ਏ। ਬਹੁਤ ਜ਼ਿਆਦਾ ਫੈਲਾਅ ਏ ਜਿਹੜਾ ਇਹ ਬਰੋਟੀ ਦਾ ਦਿਖਾਈ ਦਿੰਦਾ ਏ। ਮੋਰ ਬੈਠੇ ਦਿਖਾਈ ਦਿੰਦੇ ਹੋਣੇ ਉੱਤੇ। ਸੋ ਦੇਖੋ ਮੋਰ ਬੈਠੇ ਦਿਖਾਈ ਦੇ ਰਹੇ ਨੇ। ਆਲੇ ਦੁਆਲੇ ਜੜ੍ਹਾਂ ਲਗਾ ਕੇ ਇਹ ਅੱਗੇ ਵੱਧਦੀ ਜਾ ਰਹੀ ਹੈ, ਅੱਗੇ ਫੈਲਦੇ ਜਾ ਰਹੇ ਨੇ। ਇਹਦੇ ਜਿਹੜੇ ਟਾਹਣੇ ਨੇ, ਇਹਦੇ ਤਣੇ ਨੇ, ਅੱਗੇ ਵੱਧਦੇ ਜਾ ਰਹੇ ਨੇ। ਦੇਖੋ ਕਿਸ ਤਰ੍ਹਾਂ ਇਹ ਅੱਗੇ ਵੱਧਦੀ ਜਾਂਦੀ ਆ। ਸੋ ਪੂਰਾ ਇਤਿਹਾਸ ਤਾਂ ਨਹੀਂ ਪਤਾ ਲੱਗਿਆ ਕੀ ਆ ਮਾਨਤਾ, ਕਿੱਦਾਂ ਕੀ ਸਾਰਾ ਸਿਸਟਮ ਆ, ਪਰ ਇਹ ਅਸੀਂ ਆਏ ਸੀ ਦਿਖਾਉਣ, ਪਰ ਲੋਕ ਬੋਲਣ ਤੋਂ ਮਨਾ ਕਰ ਰਹੇ ਨੇ। ਫਿਰ ਵੀ ਅਸੀਂ ਇੱਥੇ ਆ ਕੇ ਆਪਣੇ ਤੌਰ ਤੇ ਤੁਹਾਨੂੰ ਦਿਖਾਇਆ। ਇਹ ਬਰੋਟੀ ਹੈ ਜਿਹੜੀ, ਇਹ ਕਾਫੀ ਜ਼ਿਆਦਾ ਰਕਬੇ ਦੇ ਵਿੱਚ ਫੈਲੀ ਵੀ ਆ। ਕਹਿੰਦੇ ਪਹਿਲਾਂ ਰਕਬਾ ਘੱਟ ਸੀਗਾ, ਜਿਉਂ ਜਿਉਂ ਇਹ ਵੱਧਦੀ ਗਈ, ਇਹਦਾ ਫੈਲਾਅ ਹੁੰਦਾ ਗਿਆ, ਲੋਕ ਉਹੀ ਜਗ੍ਹਾ ਛੱਡਦੇ ਗਏ, ਲਾਗੇ ਜਿਨ੍ਹਾਂ ਦੀ ਜ਼ਮੀਨ ਆ ਉਹ ਜ਼ਮੀਨ ਛੱਡਦੇ ਗਏ, ਤਾਂ ਬਰੋਟੀ ਆ ਜਿਹੜੀ ਉਹ ਅੱਗੇ ਵੱਧਦੀ ਗਈ। ਵਿਚਕਾਰ ਤੋਂ ਕਾਫੀ ਖਾਲੀ ਵੀ ਹੋ ਗਈ ਆ, ਫਿਰ ਵੀ ਇਹ ਫੁੱਟ ਰਹੀ ਆ, ਤੁਸੀਂ ਦੇਖ ਰਹੇ ਹੋ। ਸੋ ਇਹ ਹੈ ਜੀ ਬਰੋਟੀ, ਪਿੰਡ ਚੋਲਟਾ ਖੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਜਿੱਥੇ ਬਰੋਟੀ ਆ। ਸੋ ਤੁਹਾਨੂੰ ਦਿਖਾਈ ਆ, ਕਿਸ ਤਰ੍ਹਾਂ ਲੱਗੀ, ਕੀ ਆ ਇਤਿਹਾਸ, ਜੇ ਤੁਹਾਨੂੰ ਵੀ ਪਤਾ ਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।